ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਵੱਡੇ ਪੱਧਰ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਸਾਨੂੰ ਅ, ਪਿਛਲੇ ਦਿਨੀ ਬਹੁਤ ਵੱਡੀ ਸਫਲਤਾ ਮਿਲੀ ਹੈ। ਤਾਂ ਇਹਨਾਂ ਕੋਲੋਂ ਕੁੱਲ ਤੇਰਾਂ ਲੱਖ ਤੇ ਸੱਤਰ ਹਜ਼ਾਰ ਰੁਪਈਆ, ਤੇਰਾਂ ਲੱਖ ਦਸ ਹਜ਼ਾਰ ਰੁਪਈਆ ਇਹਨਾਂ ਕੋਲੋਂ ਬਰਾਮਦ ਹੋਇਆ ਵਾ। ਸੋ ਟੋਟਲ ਵੀਹ ਗ੍ਰਾਮ ਹੈਰੋਇਨ ਤੇ ਚੌਦਾਂ ਲੱਖ ਅੱਸੀ ਹਜ਼ਾਰ ਤਿੰਨ ਸੌ ਰੁਪਇਆ ਡਰੱਗ ਮਨੀ ਰਿਕਵਰ ਹੋਈ ਜੀ। ਤੁਹਾਨੂੰ ਕੋਈ ਵੀ ਇਨਫੋਰਮੇਸ਼ਨ, ਤੁਹਾਡੇ ਏਰੀਆ ਦੇ ਵਿੱਚ ਕੋਈ ਬੰਦਾ ਤਸਕਰੀ ਕਰਦਾ ਵਾ ਜਾਂ ਨਸ਼ਾ ਵੇਚਦਾ ਵਾ, ਤੁਹਾਨੂੰ ਆਉਂਦੀ ਤਾਂ ਤੁਰੰਤ ਉਸ ਨੂੰ ਪੁਲਿਸ ਨੂੰ ਦਿਓ।
ਫਿਰੋਜ਼ਪੁਰ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਨੂੰ ਅੱਜ ਇੱਕ ਵੱਡੀ ਸਫਲਤਾ ਜਿਹੜੀ ਆ ਉਹ ਹਾਸਲ ਹੋਈ ਆ। ਚੌਦਾਂ ਲੱਖ ਤੋਂ ਵਧੇਰੇ ਡਰੱਗ ਮਨੀ ਜਿਹੜੀ ਆ ਉਹ ਬਰਾਮਦ ਕੀਤੀ ਆ ਤੇ ਚਾਰ ਲੋਕਾਂ ਨੂੰ ਗ੍ਰਿਫਤਾਰ ਵੀ ਜਿਹੜਾ ਉਹ ਕੀਤਾ। ਸਾਡੇ ਨਾਲ DSP ਡੀ Varinder Singh Khosa ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਸਰ, ਜਿਹੜੀ ਡਰੱਗ ਮਨੀ ਅੱਜ ਫੜੀ ਆ, ਵੈਸੇ ਤਾਂ ਫਿਰੋਜ਼ਪੁਰ ਪੁਲਿਸ ਲਗਾਤਾਰ ਹੀ ਆਪਣੀ ਕਾਰਵਾਈ ਜਿਹੜੀ ਮਾੜੇ ਮਾੜੇ ਅਨਸਰਾਂ ਦੇ ਖਿਲਾਫ ਉਹ ਕਰ ਰਹੀ ਆ, ਕਿੰਨੀ ਡਰੱਗ ਮਨੀ ਟੋਟਲ ਫੜੀ ਆ ਤੇ ਕਿੰਨੇ ਲੋਕ ਜਿਹੜੇ ਗ੍ਰਿਫਤਾਰ?
ਅ, ਮਾਨਯੋਗ ਐਸਐਸਪੀ ਫਿਰੋਜ਼ਪੁਰ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਦੇ ਨਿਸ਼- ਦਿਸ਼ਾ ਨਿਰਦੇਸ਼ਾਂ ਤੇ ਅ, ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਵੱਡੇ ਪੱਧਰ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਸਾਨੂੰ ਅ, ਪਿਛਲੇ ਦਿਨੀ ਬਹੁਤ ਵੱਡੀ ਸਫਲਤਾ ਮਿਲੀ ਹੈ, ਜਿਸ ਵਿੱਚ ਪਹਿਲੇ ਮੁਕੱਦਮੇ ਵਿੱਚ ਸਾਨੂੰ ਇਨਫੋਰਮੇਸ਼ਨ ਸੀ ਕਿ ਅ, ਗੁਰਭੇਜ ਸਿੰਘ ਭੇਜਾ ਵਾਸੀ ਝੀਤੇ ਕਲਾਂ ਅੰਮ੍ਰਿਤਸਰ, ਅਰਸ਼ਦੀਪ ਸਿੰਘ ਉਰਫ ਅਰਸ਼ ਵਾਸੀ ਅ, ਡੇਰਾ ਜਾਜਣ ਵਾਲੀਆਂ ਕਲਾਨੌਰ ਗੁਰਦਾਸਪੁਰ, ਇਹ ਦੋਨੋਂ ਵਿਅਕਤੀ ਨਸ਼ੇ ਦਾ ਨਸ਼ਾ ਤਸਕਰੀ ਦਾ ਵੱਡੇ ਲੈਵਲ ਤੇ ਕੰਮ ਕਰ ਸਕਦੇ ਨੇ ਤੇ ਇਹਨਾਂ ਨੂੰ ਜੇ ਕਾਬੂ ਕੀਤਾ ਜਾਵੇ, ਇਹਨਾਂ ਕੋਲੋਂ ਅ, ਨਸ਼ਾ ਤੇ ਕਾਫੀ ਵੱਡੀ ਮਾਤਰਾ ਵਿੱਚ ਡਰੱਗ ਮਨੀ ਇਹਨਾਂ ਕੋਲੋਂ ਰਿਕਵਰ ਹੋ ਸਕਦੀ ਹੈ। ਜਿਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਵੱਲੋਂ ਜਦੋਂ ਅ, ਇਹਨਾਂ ਤੇ ਅ, ਇਹਨਾਂ ਨੂੰ ਰੋਕਿਆ ਗਿਆ ਤਾਂ ਇਹਨਾਂ ਕੋਲੋਂ ਕੁੱਲ ਤੇਰਾਂ ਲੱਖ ਤੇ ਸੱਤਰ ਹਜ਼ਾਰ ਰੁਪਈਆ, ਤੇਰਾਂ ਲੱਖ ਦਸ ਹਜ਼ਾਰ ਰੁਪਈਆ ਇਹਨਾਂ ਕੋਲੋਂ ਬਰਾਮਦ ਹੋਇਆ ਵਾ ਤੇ ਇਹਨਾਂ ਦੇ ਅ, ਅ, ਇਹ ਜੋ ਸਾਰਾ ਪੈਸਾ ਵਾ ਇਹ ਨਸ਼ਾ ਤਸਕਰੀ ਦਾ ਵਾ। ਇੱਕ ਦੂਸਰਾ ਮੁਕੱਦਮਾ ਜੋ ਸ- ਅ, ਸਾਡੇ ਵੱਲੋਂ ਦਰਜ ਕੀਤਾ ਗਿਆ, ਉਸ ਵਿੱਚ ਪਰਮਜੀਤ ਸਿੰਘ ਪੰਮਾ ਜੋ ਕਿ ਮੱਲਾਂਵਾਲ ਦਾ ਰਹਿਣ ਵਾਲਾ ਵਾ ਤੇ ਨਾਲ ਉਸਦੇ ਸੁਰਜੀਤ ਸਿੰਘ ਜੋ ਕਿ ਗੁਰੂ ਹਰਸਹਾਇ ਦਾ ਰਹਿਣ ਵਾਲਾ, ਇਹਨਾਂ ਦੋਨਾਂ ਕੋਲੋਂ ਵੀਹ ਗ੍ਰਾਮ ਹੈਰੋਇਨ ਤੇ ਸੱਤਰ ਹਜ਼ਾਰ ਇੱਕ ਲੱਖ ਸੱਤਰ ਹਜ਼ਾਰ ਤਿੰਨ ਸੌ ਰੁਪਏ ਇਹਨਾਂ ਕੋਲ ਰਿਕਵਰ ਹੋਏ ਨੇ। ਸੋ ਟੋਟਲ ਵੀਹ ਗ੍ਰਾਮ ਹੈਰੋਇਨ ਤੇ ਚੌਦਾਂ ਲੱਖ ਅੱਸੀ ਹਜ਼ਾਰ ਤਿੰਨ ਸੌ ਰੁਪਇਆ ਡਰੱਗ ਮਨੀ ਰਿਕਵਰ ਹੋਈ ਜੀ।
ਸਰ, ਜਿਹੜੀ ਡਰੱਗ ਮਨੀ ਫੜੀ ਆ, ਇਹ ਪਤਾ ਲੱਗਾ ਕਿ ਕਿੱਥੋਂ ਇਹ ਲੈ ਕੇ ਆਏ ਸੀਗੇ ਤੇ ਕਿੱਥੇ ਇਹਨਾਂ ਨੇ ਭੇਜਣੀ ਸੀਗੀ?
ਬਿਲਕੁਲ ਜੀ, ਟੈਕਨੀਕਲ ਸਾਧਨਾਂ ਦੇ ਆਧਾਰ ਤੇ ਇਹ ਸਾਰੀ ਚੀਜ਼ ਨੂੰ ਫੋਲੋ ਅਪ ਕੀਤਾ ਜਾ ਰਿਹਾ ਵਾ। ਇਹਨਾਂ ਦਾ ਰਿਮਾਂਡ ਲਿਆ ਗਿਆ ਵਾ। ਰਿਮਾਂਡ ਦੇ ਵਿੱਚ ਇਹ ਸਾਹਮਣੇ ਆਇਆ ਕਿ ਜੋ ਅ, ਇਹਨਾਂ ਦੇ ਜੋ ਬੈਕਵਰਡ ਲਿੰਕੇਜਸ ਆ ਉਹ ਵੀ ਅਸੀਂ ਟਰੇਸ ਕੀਤੇ ਆ। ਬਹੁਤ ਜਲਦੀ ਬੈਕਵਰਡ ਲਿੰਕੇਜਸ ਨੂੰ ਅਰੈਸਟ ਕਰਕੇ ਸਾਨੂੰ ਪੂਰੀ ਉਮੀਦ ਆ ਕਿ ਉਹਨਾਂ ਤੋਂ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਤੇ ਡਰੱਗ ਮਨੀ ਦੀ ਰਿਕਵਰੀ ਹੋ ਸਕਦੀ ਹੈ।
ਸਰ, ਅਗਰ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਪੁਲਿਸ ਵੱਲੋਂ ਅ, ਮਾੜੇ ਅਨਸਰਾਂ ਦੇ ਖਿਲਾਫ ਹੋਰ ਕਿਹੜੀ ਕਿਹੜੀਆਂ ਮੁਹਿੰਮਾਂ ਜਿਹੜੀਆਂ ਉਹ ਚਲਾਈਆਂ ਜਾ ਰਹੀਆਂ?
ਜੋ ਕਿ ਮੇਨ ਜੀ ਪੰਜਾਬ ਦੇ ਵਿੱਚ ਨਸ਼ਾ ਅ, ਤਸਕਰੀ ਦਾ ਜੋ ਬਾਰਡਰ ਜ਼ਿਲ੍ਹਾ ਹੋਣ ਕਰਕੇ ਫਿਰੋਜ਼ਪੁਰ ਵਿਖੇ ਕਾਫੀ ਐਨਡੀਪੀਐਸ ਦਾ ਕੰਮ ਆ। ਸੋ ਉਸ ਦੇ ਤਹਿਤ ਜਿੰਨੇ ਐਨਡੀਪੀਐਸ ਦੇ ਵਿੱਚ ਲ- ਪੁਰਾਣੇ ਲੋੜੀਂਦਾ ਮੁਲਾਜ਼ਮ ਅ, ਮੁਲਜ਼ਮ ਨੇ, ਉਹਨਾਂ ਨੂੰ ਵੀ ਅਰੈਸਟ ਕਰਨ ਲਈ ਅ, ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਬਾਰਡਰ ਏਰੀਆ ਦੇ ਵਿੱਚ ਪੈਟਰੋਲਿੰਗ ਕੀਤੀ ਜਾ ਰਹੀ ਹੈ। ਬਾਰਡਰ ਏਰੀਆ ਦੇ ਵਿੱਚ ਪੁਲਿਸ ਵੱਲੋਂ ਅਰਲੀ ਮਾਰਨਿੰਗ ਰੇਡਸ ਕੀਤੀਆਂ ਜਾਂਦੀਆਂ ਨੇ, ਜਿਸ ਦੇ ਤਹਿਤ ਹੁਣ ਤੱਕ ਅਸੀਂ ਇਸ ਹਫ਼ਤੇ ਦੇ ਵਿੱਚ ਵਿੱਚ ਤੇਰਾਂ ਮੁਲਜ਼ਮ ਜੋ ਕਿ ਐਨਡੀਪੀਐਸ ਦੇ ਵਿੱਚ ਲੋੜੀਂਦਾ ਸਨ, ਉਹਨਾਂ ਨੂੰ ਵੀ ਅਰੈਸਟ ਕੀਤਾ ਵਾ, ਤਾਂ ਕਿ ਜੋ ਨਸ਼ਾ ਤਸਕਰੀ ਦਾ ਕੰਮ ਆ ਉਸ ਨੂੰ ਇੱਕ ਠੱਲ ਪਾਈ ਜਾ ਸਕੇ ਤੇ ਜਿੰਨੇ ਨਸ਼ੇ ਦੇ ਤਸਕਰ ਨੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਸਕੇ।
ਸਰ, ਅਗਰ ਫਿਰੋਜ਼ਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਕਾਫੀ ਹੱਦ ਤੱਕ ਜਿਹੜੀਆਂ ਸਲਮ ਬਸਤੀਆਂ ਉਹਨਾਂ ਵਿੱਚ ਜਿਹੜੇ ਮਾਮਲੇ ਲਗਾਤਾਰ ਸਾਹਮਣੇ ਵੀ ਆਏ ਆ ਕਿ ਨਸ਼ਾ ਜਿਹੜਾ ਉਹ ਸ਼ਰੇਆਮ ਵਿਕ ਰਿਹਾ, ਤਾਂ ਉਸ ਤੇ ਉਸ ਲਈ ਕੀ ਕੀਤਾ ਜਾ ਰਿਹਾ? ਹਥਿਆਰਾਂ ਨੂੰ ਲੈ ਕੇ ਵੀ ਕਾਫੀ ਜਿਹੜੇ ਪਿਛਲੀ ਵਾਰ ਵੀਡੀਓ ਜਿਹੜੀ ਉਹ ਵਾਇਰਲ ਹੋਈ।
ਜੋ ਜੀ ਨਸ਼ਾ ਤਸਕਰੀ ਦਾ ਕੰਮ, ਉਸ ਤੇ ਤਾਂ ਐਸਐਸਪੀ ਸਾਹਿਬ ਬਹੁਤ ਸਖਤੀ ਨਾਲ ਆਦੇਸ਼ ਨੇ ਕਿ ਇਸ ਤੇ ਅ, ਜੋ ਵੀ ਇਨਫੋਰਮੇਸ਼ਨ ਆਉਂਦੀ ਹੈ, ਉਸ ਤੇ ਤੁਰੰਤ ਐਕਟ ਕੀਤਾ ਜਾਂਦਾ ਵਾ ਤੇ ਪਿਛਲੇ ਹਫਤੇ ਕਾਫੀ ਵੱਡੀਆਂ ਰਿਕਵਰੀਆਂ ਅ, ਕਿਲੋਆਂ ਦੇ ਵਿੱਚ ਐਨਡੀਪੀਐਸ ਸਮੱਗਰੀ ਦੀ ਵੀ ਤੇ ਡਰੱਗ ਮਨੀ ਦੀ ਵੀ ਹੋਈਆਂ ਨੇ। ਇਸ ਤੋਂ ਇਲਾਵਾ ਜਿਹੜੇ ਨਸ਼ੇ ਨਾਲ ਪ੍ਰਭਾਵਿਤ ਇਲਾਕੇ ਨੇ, ਉੱਥੇ ਅਵੇਅਰਨੈਸ ਕੈਂਪ ਵੀ ਲਗਾਏ ਜਾ ਰਹੇ ਨੇ, ਜਿਸ ਦੇ ਤਹਿਤ ਫਿਰੋਜ਼ਪੁਰ ਪੁਲਿਸ ਵੱਲੋਂ ਨਿਵੇਕਲੀ ਪਹਿਲ ਨਾਮ ਦੀ ਸਕੀਮ ਵੀ ਚਲਾਈ ਗਈ ਹੈ, ਜਿਸ ਵਿੱਚ ਲੋਕਾਂ ਨੂੰ ਇਸ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਵੀ ਕੀਤਾ ਜਾਂਦਾ ਵਾ ਤੇ ਇਸ ਤੋਂ ਇਲਾਵਾ ਜੋ ਅ, ਨਸ਼ੇ ਦੇ ਆਦੀ ਨੇ, ਉਹਨਾਂ ਨੂੰ ਕੋਸ਼ਿਸ਼ ਕੀਤੀ ਜਾਂਦੀ ਕਿਸੇ ਐਨਜੀਓ ਜਾਂ ਕਿਸੇ ਹਸਪੀਟਲ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਐਡਮਿਟ ਕਰਾਇਆ ਜਾ ਸਕੇ, ਤਾਂ ਕਿ ਉਹਨਾਂ ਬੰਦਿਆਂ ਨੂੰ ਆਪਾਂ ਨਸ਼ੇ ਤੋਂ ਬਾਹਰ ਲੈ ਕੇ ਆ ਸਕੀਏ।
ਸਰ, ਖਾਸ ਕਰ ਨਸ਼ੇ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਅਸੀਂ ਸਾਰੇ ਅ, ਪੁਲਿਸ ਪੁਲਿਸ ਇਕੱਲੀ ਆਪਣੇ ਲੈਵਲ ਤੇ ਕੁਝ ਨਹੀਂ ਕਰ ਸਕਦੀ ਜਦੋਂ ਤੱਕ ਲੋਕਾਂ ਦੀ ਸਪੋਰਟ ਨਾ ਹੋਊਗੀ। ਸੋ ਲੋਕਾਂ ਨੂੰ ਮੈਂ ਇਹੀ ਅਪੀਲ ਕਰੂੰਗਾ, ਅਗਰ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ, ਤੁਹਾਡੇ ਏਰੀਆ ਦੇ ਵਿੱਚ ਕੋਈ ਬੰਦਾ ਤਸਕਰੀ ਕਰਦਾ ਵਾ ਜਾਂ ਨਸ਼ਾ ਵੇਚਦਾ ਵਾ, ਤੁਹਾਨੂੰ ਆਉਂਦੀ ਤਾਂ ਤੁਰੰਤ ਉਸ ਨੂੰ ਪੁਲਿਸ ਨੂੰ ਦਿਓ, ਤਾਂ ਕਿ ਪੁਲਿਸ ਉਸ ਇਨਫੋਰਮੇਸ਼ਨ ਦੇ ਐਕਟ ਕਰਕੇ ਉਹਨਾਂ ਬੰਦਿਆਂ ਨੂੰ ਅਰੈਸਟ ਕਰੀਏ, ਉਹਨਾਂ ਕੋਲੋਂ ਰਿਕਵਰੀ ਕਰੀਏ। ਦੂਸਰਾ, ਅ, ਅਸੀਂ ਆਸ-ਪਾਸ ਜੋ ਸਾਡੇ ਲੋਕ ਜੋ ਨਸ਼ੇ ਦੇ ਆਦੀ ਹੋ ਗਏ ਨੇ, ਅ, ਨਸ਼ੇ ਤੋਂ ਬਾਹਰ ਆਉਣਾ ਇੰਪੋਸੀਬਲ ਨਹੀਂ ਹੈ। ਸਾਡੇ ਸਾਹਮਣੇ ਬਹੁਤ ਸਾਰੀਆਂ ਐਗਜ਼ਾਮਪਲਸ ਨੇ, ਕਰੋੜਾਂ ਉਦਾਹਰਨਾਂ ਨੇ, ਜਿਨ੍ਹਾਂ ਵਿੱਚ ਲੋਕੀ ਨਸ਼ਾ ਕਰਨ ਦੇ ਬਾਵਜੂਦ ਉਹ ਨਸ਼ੇ ਤੋਂ ਬਾਹਰ ਆਏ ਨੇ। ਤਾਂ ਸਾਨੂੰ will power ਦੀ ਲੋੜ ਆ, ਉਹਨਾਂ ਬੰਦਿਆਂ ਨੂੰ ਮੋਟੀਵੇਟ ਕਰਕੇ ਹਸਪੀਟਲ ਦੇ ਵਿੱਚ ਐਡਮਿਟ ਕਰਾਈਏ, ਤਾਂ ਕਿ ਹੌਲੀ ਹੌਲੀ ਉਹ ਵੀ ਨਸ਼ੇ ਤੋਂ ਬਾਹਰ ਆਉਣ। ਤੇ ਜਦੋਂ ਤੱਕ ਅਸੀਂ ਅ, ਅ, ਇਸ ਚੀਜ਼ ਦੀ ਡਿਮਾਂਡ ਨਹੀਂ ਮੁੱਕਦੀਗੀ, ਸੋ ਜੇ ਅਗਰ ਡਿਮਾਂਡ ਖਤਮ ਹੋ ਜੇ ਲੋਕਾਂ ਦੇ ਵਿੱਚ, ਤਾਂ ਸਪਲਾਈ ਬੰਦ ਕਰਨੀ ਬਹੁਤ ਹੀ ਆਸਾਨ ਹੋ ਜਾਊਗੀ ਜੀ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਡੀਐਸਪੀ ਡੀ Varinder Singh Khosa, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਦੱਸਿਆ ਕਿ ਅੱਜ ਫਿਰੋਜ਼ਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਜਿਹੜੀ ਆ ਉਹ ਹਾਸਲ ਹੋਈ ਆ। ਚੌਦਾਂ ਲੱਖ ਤੋਂ ਵਧੇਰੇ ਜਿਹੜੀ ਡਰੱਗ ਮਨੀ ਆ ਉਹ ਬਰਾਮਦ ਕੀਤੀ ਆ ਤੇ ਚਾਰ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਆ ਉਹ ਕੀਤਾ ਗਿਆ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, Great Punjab TV.